ਭਾਨੇ ਸਿੱਧੂ ਦੀ ਰਿਹਾਈ ਨੂੰ ਲੈ ਕੇ ਪਿਛਲੇ ਦਿਨੀ ਸੰਗਰੂਰ ਸੀਐਮ ਦੀ ਕੋਠੀ ਦੇ ਨੇੜੇ ਧਰਨਾ ਪ੍ਰਦਰਸ਼ਨ ਹੋਇਆ ਸੀ, ਜਿਸ ਦੌਰਾਨ ਪ੍ਰਸ਼ਾਸਨ ਨੇ ਵਾਅਦਾ ਕੀਤਾ ਸੀ ਕਿ ਦਸ ਫਰਵਰੀ ਨੂੰ ਭਾਨੇ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਵੇਗਾ। ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ ਕੋਟਦੁੰਨੇ ਪਿੰਡ ਦੀਆਂ ਨੇ, ਜਿਸ ਤੇ ਕਿ ਉਨਾਹਠ ਗਿਆਰਾਂ ਪੂਰੀ ਤਰ੍ਹਾਂ ਸਜਾਇਆ ਹੋਇਆ, ਜਿਸ ਦਾ ਪਿਛਲੇ ਸਮੇਂ ਦੇ ਦੌਰਾਨ ਭਾਨੇ ਸਿੱਧੂ ਨੂੰ ਸਨਮਾਨਿਤ ਕੀਤਾ ਗਿਆ ਸੀ। ਇਸ ਟਰੈਕਟਰ ਦੇ ਉੱਪਰ ਇਸ ਪਿੰਡ ਦੇ ਸਰਪੰਚ ਤੇ ਹੋਰ ਮੋਹਤਬਰ ਲੋਕ ਬੈਠੇ ਹੋਏ ਨੇ। ਦੱਸ ਦਈਏ ਕਿ ਜਿਵੇਂ ਹੀ ਭਾਨੇ ਸਿੱਧੂ ਦੇ ਪੂਰੇ ਪਰਿਵਾਰ, ਖਾਸ ਕਰ ਉਹਨਾਂ ਦੀਆਂ ਭੈਣਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਸੀ, ਜਿਸ ਦੇ ਚੱਲਦੇ ਹੀ ਮੁੱਖ ਮੰਤਰੀ ਵੱਲੋਂ ਇੱਕ ਕਾਰਵਾਈ ਕੀਤੀ ਗਈ ਸੀ। ਐਸਐਚਓ ਥਾਣਾ ਧਨੌਲਾ ਜਿਸ ਦੀ ਕਿ ਬਦਲੀ ਕਰ ਦਿੱਤੀ ਗਈ ਹੈ, ਜਿਸ ਦੇ ਕਾਰਨ ਇਹ ਉਹਨਾਂ ਦੀ ਰਿਹਾਈ ਦਾ ਰਾਹ ਪੱਧਰਾ ਹੋਇਆ ਲਗਭਗ ਤੈਅ ਹੋ ਗਿਆ। ਤੇ ਭਾਨੇ ਸਿੱਧੂ ਨੂੰ ਕਿਸ ਤਰ੍ਹਾਂ ਲਿਆਂਦਾ ਜਾਵੇਗਾ, ਕੀ ਇਹ ਪੂਰੀ ਜਾਣਕਾਰੀ, ਆਓ ਸੁਣੀਏ ਕੀ ਕਹਿ ਰਹੇ ਨੇ ਪਿੰਡ ਦੇ ਸਰਪੰਚ ਤੇ ਹੋਰ ਉਹਨਾਂ ਦੇ ਸਹਿਯੋਗੀ।
ਹੂੰ
ਉਹਦੇ ਆਪਾਂ ਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਤਾ ਕਿ ਅਸੀਂ ਹਰ ਹਾਲਤ ਦੇ ਵਿੱਚ ਭਾਨੇ ਸਿੱਧੂ ਨੂੰ ਦਸ ਤਰੀਕ ਨੂੰ ਰਿਹਾ ਕਰਾਂਗੇ।
ਠੀਕ ਹੈ। ਉਹਨਾਂ ਨੇ ਪ- ਪਟਿਆਲਾ ਜੇਲ੍ਹ ਦੇ ਵਿੱਚੋਂ ਕਿਹਾ, ਕੋਈ ਸਮਾਂ ਦਿੱਤਾ ਸੀ ਉਸ ਦਿਨ ਵੀ ਇੰਨੇ ਵਜੇ ਛੱਡਣਾ?
ਨਹੀਂ, ਸਮਾਂ ਉਹਨਾਂ ਨਹੀਂ ਦਿੱਤਾ ਕੋਈ।
ਹੂੰ
ਤਕਰੀਬਨ ਸਮਾਂ ਇਹ ਹੁੰਦਾ ਵੀ ਜਦੋਂ ਬੰਦਾ ਰਿਹਾ ਹੁੰਦਾ ਜੇਲ੍ਹ ਚੋਂ, ਉਹ ਪੰਜ ਛੇ ਵੱਜ ਜਾਂਦੇ ਆ, ਪੰਜ ਛੇ ਨੂੰ ਜਿਹਨੂੰ ਰਿਹਾ ਕਰਨਾ ਹੁੰਦਾ।
ਹੂੰ ਠੀਕ ਹੈ। ਤੇ ਤੁਸੀਂ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਪ੍ਰਸ਼ਾਸਨ ਨਾਲ ਵੀ ਆਪਾਂ ਮਾੜਾ ਮੋਟਾ ਕੋਈ ਗੱਲਬਾਤ ਕਰੀਏ?
ਨਹੀਂ ਜੀ, ਇਹ ਇਹ ਜਿਹੜੇ ਰਾਬਤਾ ਕਾਇਮ ਕਰਨਾ, ਇਹ ਜਥੇਬੰਦੀਆਂ ਨੇ ਕਰਨਾ।
ਹੂੰ
ਅਸੀਂ ਪਰਿਵਾਰ ਬੰਨੀ ਨੂੰ ਅਸੀਂ ਕੋਈ ਰਾਬਤਾ ਨਹੀਂ ਕਰਨਾ ਬਾਈ ਜਾਂ ਲੱਖੇ ਹੋਣਾ, ਇਸ ਦਾ ਸਿਰਫ ਇਕੱਲੇ ਪ੍ਰਬੰਧ ਕਰਨਾ, ਟਰੱਕ ਟਰਾਲੀਆਂ ਜਾਣਗੀਆਂ ਜੀ।
ਹੂੰ ਠੀਕ ਹੈ, ਪ੍ਰਬੰਧ। ਹੂੰ
ਤੇ ਸਾਨੂੰ ਇਹ ਉਮੀਦ, ਅਸੀਂ ਇੱਕ ਵੱਡਾ ਕੈਂਟਰ ਕਰ ਰਹੇ ਹਾਂ ਜੀ, ਜਿਹਨੂੰ ਬਾਈ ਦੇ ਉੱਪਰ ਖੜਾ ਕੇ ਭਾਨੇ ਨੂੰ ਲੈ ਕੇ ਆਈਏ, ਤੋਂ ਸੰਗਤ ਕਾਫੀ ਹੋ ਜਾਣੀ ਆ।
ਹੂੰ ਠੀਕ ਹੈ, ਠੀਕ ਹੈ,
ਜਥੇਬੰਦੀ ਬੈਠੇ ਹੋਣੇ।
ਤੇ ਬਾਕੀ ਉਹਦੇ ਵਿੱਚ ਮੇਨ ਜਥੇਬੰਦੀਆਂ ਅਠਾਰਾਂ ਤੇ ਜਿਹੜਾ ਟਾਈਮ ਦੇਵਾਂਗੇ ਤੇ ਤਕਰੀਬਨ ਇਹੀ ਰੱਖਿਆ ਜੀ ਵੀ ਟੂਲ ਪਲਾਜ਼ੇ ਤੇ ਆਪਾਂ ਇਕੱਠੇ ਹੋਵਾਂਗੇ, ਉੱਥੇ ਸਵਾਗਤ ਕਰਕੇ ਲੈ ਕੇ ਆਵਾਂਗੇ।
ਠੀਕ ਹੈ, ਠੀਕ ਹੈ। ਟੂਲ ਪਲਾਜ਼ੇ ਤੇ ਇਕੱਠੇ ਹੋਣਾ। ਠੀਕ ਹੈ। ਕੋਈ ਹੋਰ ਗੱਲਬਾਤ, ਕੋਈ ਸੁਨੇਹਾ ਲੋਕਾਂ ਵਾਸਤੇ? ਜਿਵੇਂ
ਟੋਲ ਪਲਾਜ਼ਾ ਬੜਬਰ ਬੋਲੋ ਜੀ।
ਟੋਲ ਪਲਾਜ਼ਾ ਬੜਬਰੀ ਹੈ ਜੀ।
ਟੂਲ ਪਲਾਜ਼ਾ ਬਰਬਰ, ਉੱਥੇ ਇਕੱਠੇ ਆਵਾਂਗੇ, ਉੱਥੋਂ ਹੀ ਆਪਾਂ ਸਵਾਗਤ ਨਾਲ ਘਰੇ ਲੈ ਕੇ ਆਵਾਂਗੇ।
ਠੀਕ ਹੈ, ਠੀਕ ਹੈ। ਤੇ ਇਹ ਸ਼ਾਂਤਮਈ ਹੋਊਗਾ ਬਿਲਕੁਲ ਜੀ?
ਬਿਲਕੁਲ ਸ਼ਾਂਤਮਈ। ਮੈਂ ਦੇਖੋ ਆਉਣ ਵਾਲੇ ਸੱਜਣਾ ਨੂੰ, ਉਹਦੇ ਚਾਹਣ ਵਾਲਿਆਂ ਨੂੰ, ਉਹਦੇ ਮਿੱਤਰਾਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਆਓ, ਤੁਹਾਡੇ ਦਿਲ ਦੇ ਮਨ ਦੇ ਬਲਬਲੇ ਨੇ ਜੀ, ਸਦਕੇ ਆਓ, ਜੀ ਆਇਆਂ ਨੂੰ। ਪਰ ਆਪਾਂ ਇਹ ਜਿਹੜਾ ਮਾਹੌਲ ਆ ਬਾਰੇ ਸ਼ਾਂਤਮਈ ਢੰਗ ਦੇ ਨਾਲ ਆਉਣਾ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਤੇ ਦੇਖ ਲਓ ਜੀ ਤੁਸੀਂ, ਸਾਰੀ ਤਿਆਰੀ ਚੱਲ ਰਹੀ ਹੈ ਨਾ ਵੀ ਟਰੈਕਟਰ ਵੀ ਤਿਆਰ ਹੈ ਤੇ ਨੰਬਰਦਾਰ ਹੋਰ ਸਾਹਿਬ ਹੋਰੀ ਸਾਡੇ ਸਾਰੇ।
ਬੜਬਰ ਦਾ ਬਾਈ ਗਿਆਰਾਂ ਵਜੇ ਨੂੰ, ਹਾਂ, ਸੰਗਤ ਪਹੁੰਚ ਜੇ ਉੱਥੇ।
ਗਿਆਰਾਂ ਵਜੇ ਦਾ। ਠੀਕ ਹੈ, ਸਿੱਧਾ।
ਹਾਂ,
ਲੋਕਾਂ ਨੂੰ ਬੜਾ ਬਹੁਤ ਵੱਡਾ ਚਾਅ ਹੈ, ਵਿਆਹ ਜਿੰਨਾ ਚਾਅ ਹੈ ਲੋਕਾਂ ਨੂੰ,
ਹਾਂਜੀ।
ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਹੋਣਾ ਜੀ।
ਬਹੁਤ ਵੱਡੀ ਗਿਣਤੀ ਵਿੱਚ ਲੋਕ ਸਾਨੂੰ ਫੋਨ ਵੀ ਆਉਂਦੇ ਆ ਬਹੁਤ।
ਫੋਨ ਮਾਰ ਰਹੇ ਨੇ ਬਹੁਤ ਲੋਕ।
ਮੈਂ ਕਹਿੰਦਾ ਮੈਨੂੰ ਤਾਂ ਇਹ ਲੱਗਦਾ ਵੀ ਕਿਤੇ ਸੜਕਾਂ ਜਾਮ ਨਾ ਹੋ ਜਾਣ, ਐਡਾ ਵੱਡਾ ਇਕੱਠ ਦੇ ਲੋਕ ਸਵਾਗਤ ਦੇ ਨਾਲ ਲੈ ਕੇ ਆਉਣ।
ਹੂੰ ਠੀਕ ਹੈ। ਤੇ ਬਿੱਲੇ ਬਾਈ, ਤੁਸੀਂ ਕੁਝ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤਾਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਭਰਾ ਸੱਜਣ ਦੇਖੋ, ਸਭ ਤੋਂ ਵੱਧ ਨੌਜਵਾਨ ਉੱਪੜਨਗੇ ਕੱਲ ਨੂੰ ਜਦੋਂ ਭਾਨੇ ਸਿੱਧੂ ਦੀ ਰਿਹਾਈ ਆ।
ਹੂੰ ਹੂੰ
ਤੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਨੂੰ ਰਾਹ 'ਚ ਟੱਕਰੂਗੀ, ਤੁਹਾਨੂੰ ਮੰਨ ਕੇ ਚੱਲੋ ਵੀ ਰਖਾਊਗੀ, ਵੀ ਹੱਲੜਬਾਜ਼ੀ ਕਰਨ ਦੀ ਮਜਬੂਰ ਕਰੂਗੀ।
ਹੂੰ
ਤੇ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਉਹਨਾਂ ਨਾਲ ਕੋਈ ਬਹਿਸ ਨਹੀਂ ਕਰਨੀ, ਚੁੱਪ ਕਰਕੇ ਸ਼ਾਂਤਮਈ ਨਾਲ ਬੜਬਰ ਟੂਲ ਬੜਬਰ ਟੂਲ ਪਲਾਜ਼ੇ ਤੇ ਪਹੁੰਚਿਓ ਤੇ ਬਾਈ ਦਾ ਸਾਥ ਦਿਓ ਤੇ ਸਾਥ ਦਿੰਦੇ ਰਹੋ, ਕਿਉਂਕਿ ਬਾਈ ਹਮੇਸ਼ਾ ਸਿੱਧੂ ਪੰਜਾਬ ਲਈ ਲੜਿਆਗਾ, ਲੋਕਾਂ ਲਈ ਲੜਿਆ, ਕੋਈ ਉਹਦੇ ਨਿੱਜੀ ਕੰਮ ਨਹੀਂ ਹੈਗਾ।
ਹੂੰ ਹੂੰ
ਮੈਂ ਪਹਿਲਾਂ ਵੀ ਅਕਸਰ ਵੀਡੀਓ ਪਾਈਆਂ ਗਈਆਂ, ਮੈਂ ਬੋਲਦਾ ਰਿਹਾ ਵੀ ਉਹਦਾ ਬਹੁਤ ਵਧੀਆ ਕੰਮ ਚੱਲਦਾ ਸੀਗਾ, ਵੀਡੀਓ ਸ਼ਾਰਟ ਵੀਡੀਓ ਪਾਉਂਦੇ ਸੀ, ਬਹੁਤ ਵਧੀਆ ਉਹਦਾ ਕੰਮ ਚੱਲਦਾ ਸੀ। ਕੋ ਸਿਰਫ ਸੇਵਾ ਕਰਨ ਲਈ ਆਇਆ ਹੈਗਾ ਤੇ ਉਹ ਲੋਕਾਂ ਦੀ ਸੇਵਾ ਕਰ ਰਿਹਾ ਹੈਗਾ। ਤੇ ਕੱਲ ਨੂੰ ਸ਼ਾਂਤਮਈ ਨਾਲ ਜ਼ਰੂਰ ਬੜਬਰ ਗਿਆਰਾਂ ਕੁ ਵਜੇ, ਟਾਈਮ ਗਿਆਰਾਂ ਕੁ ਵਜੇ ਦਾ ਜੀ, ਗਿਆਰਾਂ ਕੁ ਵਜੇ ਮਾਰਨਿੰਗ ਗਿਆਰਾਂ ਵਜੇ ਤੇ ਪਹੁੰਚਿਓ ਜ਼ਰੂਰ।
ਹਾਂਜੀ ਹਾਂਜੀ, ਗਿਆਰਾਂ।
ਧੰਨਵਾਦ ਜੀ।
ਤੇ ਜਥੇਦਾਰ ਸਾਹਿਬ, ਇੱਕ ਗੱਲ ਹੋਰ ਕਲੀਅਰ ਕਰ ਦਿਓ ਵੀ ਜਿਹੜੇ ਜਿਹੜਾ ਇਹਨਾਂ ਨੇ ਪਰਚੇ ਪਾਤੇ ਹਨਾ, ਸਤਾਰਾਂ ਅਠਾਰਾਂ ਬੰਦਿਆਂ ਦੇ ਪਰਚੇ ਇਹਨਾਂ ਨੇ ਪਾਏ ਹੋਏ ਨੇ ਤੇ ਹੋਰ ਕੁਝ ਅਨਨੋਨ ਬੰਦਿਆਂ ਤੇ ਨੇ, ਜੇ ਕੱਲ ਨੂੰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਫੇਰ ਉਹਦੇ ਵਾਸਤੇ ਕੋਈ ਅੱਗੇ?
ਦੇਖੋ ਜੀ, ਜਥੇਬੰਦੀਆਂ ਪਹਿਲਾਂ ਪਹਿਲਾਂ ਵੀ ਖੜੀਆਂ ਨੇ, ਬਾਈ ਲੱਖੇ ਵਰਗੇ ਸਾਰੀ ਟੀਮ ਆ ਜਿਹੜੀ ਉਹ ਖੜੀ ਹੈ, ਤੇ ਫੇਰ ਵੀ ਸੱਚ ਦਾ ਸਾਥ ਹੈ ਜਥੇਬੰਦੀਆਂ ਨੇ ਲੋਕਾਂ ਨੇ ਦੇਣਾ।
ਹੂੰ
ਤੇ ਸਾਨੂੰ ਉਮੀਦ ਹੈ ਪ੍ਰਸ਼ਾਸਨ ਤੇ ਵੀ ਜਿਹੜੀ ਗੱਲ ਕਰਕੇ ਗਏ ਉਹ ਸਿਰੇ ਚੜਾਉਣਗੇ।
ਬਿਲਕੁਲ। ਹੂੰ।